ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ। ਆਸ ਕਰਦੇ ਜੋ ਵੀ ਸਾਡੇ ਚੈਨਲ ਦੇ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਨੂੰ ਆਲ ਸੈੱਟ ਕਰਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਆਸ ਕਰਦੇ ਆ ਕਿ ਜੋ ਵੀ ਇਸ ਚੈਨਲ ਦੇ ਨਾਲ ਜੁੜੇ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਤੇ ਉਮੀਦ ਇਹ ਵੀ ਕਰਦੇ ਆ ਕਿ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ ਤੇ ਸਾਡੇ ਹੌਸਲੇ ਨੂੰ ਵਧਾਓਗੇ। ਵੀਡੀਓ ਨੂੰ ਜਰੂਰ ਐਂਡ ਤੱਕ ਵੇਖਿਆ ਕਰੋ, ਵੇਖ ਕੇ ਪੂਰੀ ਡਿਟੇਲ ਲੈ ਕੇ ਫਿਰ ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਫਰਜ਼ ਬਣਦਾ ਤੁਹਾਡਾ। ਸਾਡਾ ਕੰਮ ਹੈ ਵੀਡੀਓ ਬਣਾਉਣਾ, ਤੁਹਾਡਾ ਕੰਮ ਹੈ ਨਰਖ ਪਰਖ ਕਰਨਾ। ਅੱਜ ਦੀ ਵਿਜ਼ਿਟ ਪਹੁੰਚ ਚੁੱਕੇ ਹਾਂ ਪਿੰਡ ਆਸਲ ਉਤਾੜ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਭਾਊ ਕਾਰਜ ਦੇ ਘਰ ਪਹੁੰਚ ਚੁੱਕੇ ਹਾਂ। ਦੋ ਝੋਟੀਆਂ, ਦੋ, ਇੱਕ ਮੱਝ ਤੇ ਇੱਕ ਜਿਹੜੀ ਪਲੂਣ ਝੋਟੀ ਪਹਿਲਾ ਸੂਆ ਜੋ ਸੂਣ ਵਾਲੀ ਲੈ ਕੇ ਆਏ ਨੇ। ਆਓ ਵਧੇਰੇ ਜਾਣਕਾਰੀ ਲੈ ਕੇ ਦਈਏ। ਸਾਡੀ ਵੀਡੀਓ ਨੂੰ ਜਰੂਰ ਐਂਡ ਤੱਕ ਦੇਖ ਕੇ ਬਣੇ ਰਹੋ ਤੇ ਕਰੀਏ ਗੱਲਬਾਤ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ?
ਹਾਂਜੀ, ਚੜ੍ਹਦੀ ਕਲਾ।
ਠੀਕ ਹੈ ਜੀ। ਤੇ ਕਿੰਨਵੇਂ ਕਿੰਨਵੇਂ ਸੂਏ ਲੈਣ ਡੀਆਂ ਐਤਕੀਂ?
ਇਹ ਐਤਕੀਂ ਇਹ ਦੋ ਮੱਝਾਂ, ਇੱਕ ਪਹਿਲਣ, ਇੱਕ ਤੀਜੇ ਕੁ ਸੂਏ।
ਤੇ ਨਾਮ?
ਨਾਮ ਕਾਰਜ ਸਿੰਘ।
ਹਾਂਜੀ, ਪਿੰਡ?
ਪਿੰਡ ਆਸਲ ਉਤਾੜ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 98141 96549।
ਤੇ ਠੀਕ ਆ, ਤੇ ਆ ਪਹਿਲਾ ਸੂਆ ਸੂਣ ਵਾਲੀ ਪਲੂਣ ਝੋਟੀ?
ਹਾਂਜੀ, ਹਾਂਜੀ।
ਠੀਕ ਆ, ਕਿੰਨਾ ਕੁ ਸਮਾਂ ਰਹਿ ਗਿਆ ਸੂਣ ਚ?
ਇਹਦੇ 8-10 ਦਿਨ ਰਹਿ ਗਏ।
ਲਓ ਭਈ ਸੱਜਣੋ, ਨੇੜ ਤੋਂ ਜਿਹੜੇ ਥਣ ਥੁਣ ਕਰ ਲਓ ਚੈੱਕ। ਥਣ ਥੁਣ ਬਹੁਤ ਸੋਹਣਾ ਲੱਗਾ ਏ ਝੋਟੀ ਨੂੰ ਤੇ ਸੋਹਣੀ ਆ। ਪਿੱਛੋਂ ਹਵਾਨੇ ਦੀ ਵੀ ਬਣਤਰ ਦੇਖ ਸਕਦੇ ਜੇ। ਖੋਲ ਕੇ ਤੋਰ ਕੇ ਚੈੱਕ ਕਰਾਈਏ ਉਧਰ ਨੂੰ ਕੱਲਾ ਜੀ। ਲਓ ਜੀ, ਲਓ ਜੀ ਸੱਜਣੋ, ਪੇਟ ਪੂੜਾ ਸੋਹਣਾ ਲੱਗਾ ਝੋਟੀ ਨੂੰ। ਮੋੜ ਲਿਓ ਇਹਨੂੰ।
ਤਿੱਪਣ ਤੁੱਪਣ ਆਏ ਓਕੇ ਪੋਲੀ।
ਠੀਕ ਆ ਜੀ।
ਹਾਂਜੀ।
ਬਾਕੀ ਕੋਈ ਭਾਰ ਤਿੱਪਣ ਦੀ ਗਰੰਟੀ ਤੁਹਾਡੀ ਫੁੱਲ? ਠੀਕ ਹੈ। ਲਓ ਜੀ, ਕਿੰਨੇ ਦੀ ਦੇ ਦਈਏ?
ਇਹ ਆਪਾਂ ਉਂਝ ਤੇ 62,000 ਕਹਿੰਦੇ, 2000 ਮਾਣ ਤਾਣ ਕਰ ਦਾਂ, 60 ਦੀ ਦੇ ਦਾਂਗੇ।
60 ਦੀ ਦੇ ਦਾਂਗੇ?
ਹਾਂਜੀ, 60 ਦੀ ਦੇ ਦਾਂਗੇ।
ਠੀਕ ਹੈ। ਤੇ ਆਹ ਕਿੰਨਵੇਂ ਸੂਏ ਆ?
ਇਹ ਗਿਣ ਲਓ ਵੀ ਤੀਜੇ ਸੂਏ ਆ ਤੇ ਚੌਥੇ ਸੂਣੀ ਆ।
ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਕੱਢੂਗੀ 11 ਕਿਲੋ।
11-12 ਕਿਲੋ, ਠੀਕ ਹੈ। ਠੀਕ ਹੈ, ਮੁੱਕ ਲੈ ਆਓ ਖੋਲ ਕੇ। ਲਓ ਜੀ ਸੱਜਣੋ, ਤੀਜਾ ਚੌਥਾ ਸੂਆ ਮੱਝ ਦੱਸ ਰਹੇ ਜੇ, ਸਿੰਗ ਸੁੰਗ ਦੀ ਸੋਹਣੀ ਜੇ, ਸਿੰਗ ਕੁੰਡਾ ਵਾਲਾਂ ਵਾਲਾ, ਠੀਕ ਆ। ਮੱਝ ਵੱਡੀ ਨਹੀਂ ਆ ਬਾਹਲੀ, ਮੀਡੀਅਮ ਸਾਈਜ਼ ਆ। ਬਾਕੀ ਥਣ ਲੇਵੇ ਦੀ ਬਹੁਤ ਪੱਧਰ ਪੁੱਧਰ ਹੈ। ਡੱਬੀ ਦੇ ਵਿੱਚ ਪੀਸ ਪਾ ਕੇ ਰੱਖਣ ਵਾਲਾ ਤੇ ਟੋਕਰੀ ਕੇ ਪੱਠੇ ਪਾਇਆ ਰੱਖ ਸਕਦੀ ਹੈ। ਠੀਕ ਆ।
ਲਓ ਜੀ।
ਹੁਣ ਓਕੇ ਮੈਂ ਆਪਦੀ ਟੇਪ ਕੇ ਖੜ ਸਕਦਾ।
ਥਣਾਂ ਦੀ ਵੀਰ ਕਹਿੰਦਾ ਤਿੱਪਣ ਤੁੱਪਣ ਓਕੇ ਆ, ਫੁੱਲ ਗਰੰਟੀ ਮਿਲੂ।
ਹਾਂਜੀ, ਆਦੀ ਟੇਪ ਕੇ ਖੜ ਸਕਦਾ।
ਠੀਕ ਹੈ ਜੀ, ਜਿਹੜਾ ਮਰਜ਼ੀ ਕੋਈ ਆਪਣੀ ਤਿੱਪ ਕੇ ਲਿਜਾ ਸਕਦਾ। ਹਾਂਜੀ,
ਇਹਦਾ ਵੀਰ ਜੀ ਮੁੱਲ ਰੱਖਿਆ ਬਸ 70,000 ਰੁਪਈਆ, ਮੌਕੇ ਤੇ 1000 ਰੁਪਈਆ ਮਾਨਤਾਨ ਕਰ ਦਾਂਗੇ।
ਕਿੰਨੇ ਦੀ? ਨਹੀਂ ਜ਼ਿਆਦਾ ਕਰੀਏ, ਜ਼ਿਆਦਾ ਕਰੀਏ।
ਚਲੋ ਤੁਸੀਂ ਦੱਸ ਦਿਓ ਕਿੰਨੇ।
65 ਦੀ ਜਾਣ ਦੇ, ਜਾਣ ਦੇ।
ਚਲੋ ਦੋ ਘਟਾ ਦਈਏ ਆਪਾਂ।
65 ਦੀ ਜਾਣ ਦੇ। ਕੁਝ ਨਹੀਂ ਦਾ ਡੈਡੀ ਗੁੱਸੇ ਨਹੀਂ ਹੁੰਦਾ ਹੁਣ, ਕਹਿਤਾ ਤੇ ਜਾਣ ਦੇ, ਹੱਸ ਕੇ ਨਾ।
ਚੱਲ ਤਿੰਨ ਦੀ ਕਰ ਲਈ।
ਨਾ 65 ਦੀ ਜਾਣ ਦੋ ਹੁਣ, ਉਹ ਮੇਰੇ ਜਕਾਰਾ ਲਾਤਾ ਜੀ।
ਮੌਕੇ ਤੇ ਨਹੀਂ, 3000 ਦੀ ਮਾਨਤਾਨ।
ਆਦਾ ਜਾਣ ਦੇ, ਕੁਛ ਨਹੀਂ ਦਾ ਜਾਣ ਦਿਓ, ਨਾ ਘਟਾਇਓ।
ਚਲੋ।
ਕੋਈ ਨਹੀਂ। ਇਹੋ ਆ ਦੋ ਪਸ਼ੂ।
ਹਾਂਜੀ, ਇਹੋ ਹੀ।
ਲਓ ਭਾਈ ਸੱਜਣੋ, ਦੋ ਪਸ਼ੂ ਆ ਤੇ ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ, ਸੋਹਣੇ ਆ। ਥੱਲਿਓਂ ਜਿਹੜੀ ਅਡਰ ਕੁਆਲਿਟੀ ਆ ਉਹ ਤੁਸੀਂ ਦੇਖ ਸਕਦੇ ਜੇ। ਥਣ ਲੇਵੇ ਬਹੁਤ ਪੱਧਰ ਆ ਤੇ ਬਾਕੀ ਵੀਰ ਕਹਿੰਦਾ ਸਾਡੀ ਪੂਰੀ ਗਰੰਟੀ ਥਣਾਂ ਦੀ, ਠੀਕ ਆ। ਤੇ ਆਪਣੀ ਨਰਖ ਪਰਖ ਕਰਕੇ ਦੋਵੇਂ ਪਸ਼ੂ ਅਸਲ ਉਤਾੜ ਦੇ ਵਿੱਚ ਖੜੇ ਆ ਤੇ ਲੈ ਕੇ ਜਾਇਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।